We, in fact, gifted a bag to her, and on that particular bag, it was written 1984, to undo the historical errors that they have committed. In line with that, in 1984, whatever happened was extremely unfortunate for the people of the country. This generation of Congress must know what the generations before them did.
Congress ਸਾਂਸਦ Priyanka Gandhi ਵੱਲੋਂ ਫਲਸਤੀਨ ਵਾਲਾ Bag ਫੜਨ ਤੋਂ ਬਾਅਦ ਇਸ ਤੇ ਲਗਾਤਾਰ ਵਿਵਾਦ ਭਖਿਆ ਹੋਇਆ ਹੈ, ਤਾਂ ਹੁਣ ਇਸ ਤੇ ਤੰਜ ਕੱਸਦਿਆਂ ਭਾਜਪਾ ਦੀ ਇੱਕ ਸੰਸਦ ਮੈਂਬਰ ਵੱਲੋਂ priyanka gandhi ਨੂੰ ਇੱਕ Bag ਭੇਟ ਕੀਤਾ ਗਿਆ। ਸੰਸਦ ਦੇ ਗੇਟ ਤੇ ਪ੍ਰਿਯੰਕਾ ਗਾਂਧੀ ਵਾਡਰਾ ਵੱਲੋਂ ਭਾਜਪਾ ਸਾਂਸਦ ਅਪਰਾਜਿਤਾ ਸਾਰੰਗੀ ਨੂੰ ਦਿੱਤੀ ਚੇਤਾਵਨੀ "ਇਹ ਮੇਰੇ ਸਾਥ ਮਤ ਕਰਿਓ" ਦੀ ਆਵਾਜ਼ ਨਾਲ ਕਾਂਗਰਸ ਅਤੇ ਭਾਜਪਾ ਦੇ ਸੰਸਦ ਮੈਂਬਰਾਂ ਵਿਚਾਲੇ ਤਣਾਅ ਮੁੜ ਤੋਂ ਭੜਕ ਗਿਆ। ਭਾਜਪਾ ਸਾਂਸਦ ਸਾਰੰਗੀ, ਜੋ ਕਿ ਪਹਿਲਾਂ IAS ਅਫਸਰ ਸਨ, ਜਿਨ੍ਹਾਂ ਨੇ ਉਸ ਨੂੰ ਇੱਕ ਕਮੈਂਟ ਕੀਤਾ ਜਿਸ ਵਿੱਚ ਸਿੱਖਾਂ ਦੀ ਨਸਲਕੁਸ਼ੀ ਪ੍ਰਮੁੱਖਤਾ ਨਾਲ ਪ੍ਰਦਰਸ਼ਿਤ ਕੀਤੀ ਗਈ ਸੀ। ਇਹ 1984 ਵਿੱਚ ਸਿੱਖਾਂ ਦੇ ਕਤਲੇਆਮ ਦਾ ਹਵਾਲਾ, ਜਿਸ ਲਈ rajiv gandhi ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਸੀ, ਅਜਿਹਾ Bag ਉਸਨੇ priyanka gandhi ਨੂੰ ਭੇਟ ਕੀਤਾ ਸੀ। ਇਹ ਘਟਨਾ ਉਦੋਂ ਸਾਹਮਣੇ ਆਈ ਜਦੋਂ ਦੋਵੇਂ ਸੰਸਦ ਮੈਂਬਰ ਲੋਕ ਸਭਾ ਵਿੱਚ ਦਾਖਲ ਹੋ ਰਹੇ ਸਨ। ਭਾਜਪਾ ਸਾਂਸਦ ਸਾਰੰਗੀ, ਜਿਸ ਪਿੱਛੇ ਸਪਸ਼ਟ ਤੌਰ ਤੇ ਇੱਕ ਯੋਜਨਾਬੱਧ ਚਾਲ ਸੀ, ਨੇ priyanka gandhi ਨੂੰ ਇੱਕ Bag ਸੌਂਪ ਦਿੱਤਾ। ਵਾਇਨਾਡ ਤੋਂ ਕਾਂਗਰਸ ਦੇ ਸੰਸਦ ਮੈਂਬਰ priyanka gandhi ਨੇ ਇੱਕ ਸਿਆਸੀ ਵਿਰੋਧੀ ਤੋਂ ਹੈਰਾਨੀਜਨਕ ਤੋਹਫਾ ਸਵੀਕਾਰ ਕੀਤਾ ਅਤੇ ਸਾਰੰਗੀ ਦਾ ਧੰਨਵਾਦ ਕੀਤਾ। ਬੀਜੇਪੀ ਸੰਸਦ ਅਪਰਾਜਿਤਾ ਸਾਰੰਗੀ ਨੇ ਸ਼ੁੱਕਰਵਾਰ ਨੂੰ ਇੱਕ Bag ਫੜਿਆ ਹੋਇਆ ਸੀ ਜਿਸ ਤੇ 1984 ਲਿਖਿਆ ਹੋਇਆ ਸੀ ਅਤੇ ਇਸ ਨੂੰ ਕਾਂਗਰਸ ਦੀ ਨੇਤਾ priyanka gandhi ਵਾਡਰਾ ਨੂੰ ਤੋਹਫੇ ਵਜੋਂ ਸੌਂਪਿਆ, ਜਿਸ ਉੱਪਰ ਲਾਲ ਰੰਗ ਵਿੱਚ 1984 ਲਿਖਿਆ ਹੋਇਆ ਸੀ ਅਤੇ ਇਸ ਤੇ ਖੂਨ ਵਗਦਾ ਹੋਇਆ ਵਿਖਾਇਆ ਗਿਆ। ਸਾਰੰਗੀ ਨੇ 1984 ਦੇ ਸਿੱਖ ਕਤਲੇਆਮ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਮੌਜੂਦਾ ਪੀੜ੍ਹੀ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਾਂਗਰਸ ਨੇ ਪਿਛਲੇ 50 ਸਾਲਾਂ ਵਿੱਚ ਕੀ ਕੀਤਾ ਸੀ।
We, in fact, gifted a bag to her, and on that particular bag, it was written 1984, and the picture of the riots during 1984 were there, very much there, and drops of blood were there. She took the bag, she took it away, and she walked away. It's very important to tell the Congress about the historical errors that they have committed while they were in governance for around 55 years in the country. And we in the Bharatiya Janata Party and the NDA are very keen to ensure that all the historical errors are put forth before them, and we correct each and every historical error. And that's why you see we said goodbye to Article 370 and 35A. We brought the triple talaq bill and we passed it. And thereafter, we are aware of the fact that we are going for one nation, one election. So I think we are doing whatever we can to undo the historical errors that they have committed. In line with that, in 1984, whatever happened was extremely unfortunate for the people of the country. So today we gifted a bag to her to remind her of what her party did. This generation of Congress must know what the generations before them Did, so that we do not commit all these errors in future.
Vadra ਨੂੰ ਇੱਕ ਬੈਗ ਤੋਹਫੇ ਵਜੋਂ ਦੇਣ ਦੇ ਆਏ ਫੈਸਲੇ ਬਾਰੇ ਵਿਸਥਾਰ ਵਿੱਚ ਭਾਰਤੀ ਜਨਤਾ ਪਾਰਟੀ ਦੇ ਸੰਸਦ ਮੈਂਬਰ ਅਪਰਾਜਿਤਾ ਸਰੰਗੀ ਨੇ ਕਿਹਾ ਕਿ ਮਾਨਯੋਗ ਸੰਸਦ ਮੈਂਬਰ ਨੂੰ ਬੈਗ ਬਹੁਤ ਪਸੰਦ ਹਨ, ਇਸ ਲਈ ਮੈਂ ਉਸ ਨੂੰ ਇੱਕ ਬੈਗ ਤੋਹਫੇ ਵਿੱਚ ਦਿੱਤਾ। ਉਹ ਸ਼ੁਰੂ ਵਿੱਚ ਝਿਜਕ ਰਹੀ ਸੀ, ਪਰ ਫਿਰ ਉਸਨੇ ਇਸ ਨੂੰ ਸਵੀਕਾਰ ਕਰ ਲਿਆ। ਅਸਲ ਵਿੱਚ ਕੁਝ ਦਿਨ ਪਹਿਲਾਂ ਕਾਂਗਰਸ ਦੀ ਸੰਸਦ ਮੈਂਬਰ priyanka gandhi ਸੰਸਦ ਵਿੱਚ ਇੱਕ ਬੈਗ ਲੈ ਕੇ ਆਈ, ਜਿਸ ਤੇ ਫਲਸਤੀਨ ਲਿਖਿਆ ਹੋਇਆ ਸੀ। ਅਗਲੇ ਦਿਨ ਉਹ ਘੱਟ ਗਿਣਤੀਆਂ ਤੇ ਅਤਿਆਚਾਰ ਦੇ ਖਿਲਾਫ ਸੰਦੇਸ਼ ਵਾਲਾ ਇੱਕ ਬੈਗ ਲੈ ਕੇ ਆਈ, ਜਿਸ ਤੇ ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਈਸਾਈਆਂ ਖਿਲਾਫ ਹਿੰਸਾ ਦਾ ਜ਼ਿਕਰ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਲਗਾਤਾਰ ਸੋਸ਼ਲ ਮੀਡੀਆ ਅਤੇ ਮੀਡੀਆ ਵਿੱਚ ਸਵਾਲ ਉੱਠ ਰਹੇ ਸਨ, ਤਾਂ ਅਜਿਹੇ ਵਿੱਚ ਹੁਣ ਭਾਜਪਾ ਸਾਂਸਦ ਅਪਰਾਜਿਤਾ ਸਰੰਗੀ ਵੱਲੋਂ 1984 ਲਿਖਿਆ ਬੈਗ priyanka gandhi ਨੂੰ ਭੇਟ ਕੀਤਾ ਗਿਆ, ਜਿਸ ਤੋਂ ਬਾਅਦ priyanka gandhi ਵੀ ਭੜਕ ਗਈ ਅਤੇ ਹੁਣ ਇਸ ਤੋਂ ਬਾਅਦ ਇੱਕ ਨਵੇਂ ਵਿਵਾਦ ਦਾ ਮੁੱਢ ਬੱਝਾ ਹੈ।
Digital news channel Sikh News Express ਸਾਲ 2015 ਤੋਂ ਲਗਾਤਾਰ ਨਿਡਰ ਤੇ ਨਿਰਪੱਖ ਤਰੀਕੇ ਨਾਲ ਭਾਈਚਾਰੇ ਦੀ ਸੇਵਾ ਕਰਦਿਆਂ ਆਵਾਜ਼ ਬੁਲੰਦ ਕਰ ਰਿਹਾ ਹੈ। Sikh News Express ਦੀ ਨਿਰਪੱਖ ਪੱਤਰਕਾਰਤਾ ਨੂੰ ਸਪੋਰਟ ਕਰਨ ਲਈ ਸਕਰੀਨ ਤੇ ਦਿੱਤੇ QR code ਨੂੰ ਸਕੈਨ ਕਰਕੇ ਪੇ ਕਰ ਸਕਦੇ ਹੋ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।